ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇਹੋ ਜਿਹੀ ਇੱਕ ਬਰਫੀ ਬਣਾ ਰਹੇ ਹਾਂ ਜਿਹੜੀ ਝਟਪਟ ਬਣਨ ਦੇ ਨਾਲ ਨਾਲ ਬਹੁਤ ਟੇਸਟੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਵਧੀਆ ਇਹਦਾ ਟੈਕਸਚਰ ਆਊਗਾ, ਬਿਲਕੁਲ ਨਰਮ ਮੁਲਾਇਮ ਬਰਫੀ ਬਣ ਕੇ ਤਿਆਰ ਹੋਊਗੀ। ਤੁਸੀਂ ਕਈ ਦਿਨਾਂ ਲਈ ਇਹਨੂੰ ਬਣਾ ਕੇ ਜਿਹੜਾ ਸਟੋਰ ਕਰਕੇ ਵੀ ਰੱਖ ਸਕਦੇ ਹੋ। ਅਚਾਨਕ ਘਰੇ ਮਹਿਮਾਨ ਆ ਜਾਣ ਜਾਂ ਤੁਹਾਡਾ ਆਪਣਾ ਮਨ ਕਰੇ ਬਰਫੀ ਖਾਣ ਨੂੰ, ਫਿਰ ਤੁਸੀਂ ਇਹ ਬਰਫੀ ਨੂੰ ਬਣਾ ਸਕਦੇ ਹੋ, ਸਭ ਨੂੰ ਇਹ ਪਸੰਦ ਆਊਗੀ। ਚਲੋ ਫਿਰ ਇਹ ਬਰਫੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ। ਇਸ ਬਰਫੀ ਨੂੰ ਬਣਾਉਣ ਦੇ ਲਈ ਜੀ ਆਪਾਂ ਨੂੰ ਚਾਹੀਦਾ ਅੱਧਾ ਗਲਾਸ ਦੁੱਧ ਦਾ। ਮੈਂ ਜਿੰਨਾ ਜਿੰਨਾ ਸਮਾਨ ਇੱਥੇ ਨਾਪ ਕੇ ਐਡ ਕਰੂੰਗੀ ਨਾ, ਤੁਸੀਂ ਓਨਾ ਓਨਾ ਹੀ ਐਡ ਕਰਿਓ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਗਲਾਸ ਨਾਲ ਦੁੱਧ ਨਾਪਿਆ, ਉਹੀ ਇੱਕ ਗਲਾਸ ਹੈ ਜਿਹੜਾ ਫੁੱਲ ਭਰ ਕੇ ਮਿਲਕ ਪਾਊਡਰ ਦਾ ਐਡ ਕਰ ਦਿਆਂਗੇ। ਮਿਲਕ ਪਾਊਡਰ ਜਿਹੜਾ ਬਹੁਤ ਆਸਾਨੀ ਨਾਲ ਆਪਾਂ ਨੂੰ ਮਾਰਕੀਟ ਚੋਂ ਮਿਲ ਜਾਂਦਾ ਹੈ ਜੀ। ਤੇ ਹੁਣ ਜੀ ਆਪਾਂ ਨੂੰ ਚਾਹੀਦੀ ਹੈ ਖੰਡ। ਤੁਸੀਂ ਦਾਣੇਦਾਰ ਖੰਡ ਵੀ ਲੈ ਸਕਦੇ ਹੋ, ਪੀਸੀ ਹੋਈ ਖੰਡ ਸੀਗੀ ਮੇਰੇ ਕੋਲ, ਮੈਂ ਇਹ ਐਡ ਕਰਤੀ। ਇਹ ਉਸੇ ਬਰਤਨ ਦਾ ਯਾਨੀ ਕਿ ਕੌਲੀ ਦਾ ਆਪਾਂ ਚੌਥਾ ਹਿੱਸਾ ਐਡ ਕਰਾਂਗੇ। ਵੈਸੇ ਤੁਸੀਂ ਖੰਡ 'ਚ ਜ਼ਿਆਦਾ ਵੀ ਐਡ ਕਰ ਸਕਦੇ ਹੋ, ਜਿੰਨਾ ਮਿਲਕ ਪਾਊਡਰ ਲੈਤਾ ਉਨੀ ਐਡ ਕਰ ਸਕਦੇ ਹੋ, ਪਰ ਮਿਲਕ ਪਾਊਡਰ ਦੇ ਵਿੱਚ ਮਿੱਠਾ ਹੁੰਦਾ, ਇਸ ਕਰਕੇ ਖੰਡ ਘੱਟ ਐਡ ਕਰਾਂਗੇ। ਹੁਣ ਆਪਾਂ ਨੂੰ ਚਾਹੀਦਾ ਜੀ ਘਿਓ। ਕੋਈ ਵੀ ਘਿਓ ਤੁਸੀਂ ਇੱਕ ਜਾਂ ਦੋ ਚਮਚ ਐਡ ਕਰ ਦਿਓ, ਕਿਉਂਕਿ ਮਿਲਕ ਪਾਊਡਰ ਦੇ ਵਿੱਚ ਹੈ ਜਿਹੜੀ ਫੈਟ ਨਹੀਂ ਹੁੰਦੀ, ਇਸ ਕਰਕੇ ਆਪਾਂ ਨੂੰ ਘਿਓ ਜਾਂ ਮੱਖਣ ਐਡ ਕਰਨਾ ਪਊਗਾ। ਹੁਣ ਆਪਾਂ ਬਿਨਾਂ ਗੈਸ ਚਲਾਏ, ਯਾਨੀ ਕਿ ਆਪਾਂ ਇਸ ਤਰੀਕੇ ਨਾਲ ਹੀ ਬਿਨਾਂ ਅੱਗ ਤੋਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਸਪੈਸ਼ਲੀ ਵੀ ਜਿਹੜਾ ਮਿਲਕ ਪਾਊਡਰ ਐਡ ਕੀਤਾ ਨਾ, ਉਹਦੀਆਂ ਗੰਢਾਂ ਨਾ ਬਣ ਜਾਣ। ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਕਿਸੇ ਵੀ ਖੁਰਚਣੇ ਦੀ ਮਦਦ ਨਾਲ ਜਾਂ ਫਿਰ ਵਿਸਕਰ ਦੀ ਮਦਦ ਨਾਲ ਤੁਸੀਂ ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਦਿਓ ਚੰਗੇ ਤਰੀਕੇ ਨਾਲ, ਜਦੋਂ ਤੱਕ ਇਹ ਬਿਲਕੁਲ ਲਿਕੁਇਡ ਨਹੀਂ ਬਣ ਜਾਂਦਾ। ਹੁਣ ਇਸ ਤਰੀਕੇ ਨਾਲ ਬਿਲਕੁਲ ਲਿਕੁਇਡ ਟੈਕਸਚਰ ਦਾ ਬਣ ਕੇ ਤਿਆਰ ਹੋ ਗਿਆ ਜੀ। ਦੇਖੋ, ਬਿਲਕੁਲ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ, ਕੋਈ ਵੀ ਇਹਦੇ ਵਿੱਚ ਗੰਢਾਂ ਹੈ ਨਹੀਂ। ਹੁਣ ਆਪਾਂ ਪੈਨ ਨੂੰ ਰੱਖਾਂਗੇ ਚੁੱਲ੍ਹੇ ਤੇ, ਜਿਹੜੀ ਫਲੇਮ ਹੈ ਉਹ ਬਿਲਕੁਲ ਹਲਕੀ ਰੱਖਣੀ ਹੈ ਆਪਾਂ। ਹੁਣ ਜੇ ਤੁਸੀਂ ਗੈਸ ਤੇ ਰੈਸਪੀ ਬਣਾਓਗੇ, ਸਲੋ ਫਲੇਮ ਤੇ ਬਣਾਇਓ ਤੇ ਕੜਛੀ ਜਾਂ ਖੁਰਚਣੀ ਨੂੰ ਚਲਾਉਂਦੇ ਹੋਏ ਹੀ ਆਪਾਂ ਇਹਨੂੰ ਮਿਕਸ ਕਰਨਾ ਹੈਗਾ ਇਸ ਤਰੀਕੇ ਨਾਲ। ਖੁਰਚਣੀ ਨੂੰ ਹਿਲਾਉਣਾ ਨਹੀਂ ਛੱਡਣਾ, ਕਿਉਂਕਿ ਫਿਰ ਜਿਹੜਾ ਮਿਲਕ ਪਾਊਡਰ ਹੈ ਨਾ, ਉਹ ਤਲੇ ਦੇ ਨਾਲ, ਬਰਤਨ ਦੇ ਨਾਲ ਚਿਪਕ ਜੂਗਾ, ਉਹ ਜਲ ਜੂਗਾ, ਉਹਦਾ ਟੇਸਟ ਵੀ ਖਰਾਬ ਹੋ ਜੂਗਾ, ਸਾਰੀ ਮਿਹਨਤ ਖਰਾਬ ਹੋ ਸਕਦੀ ਆ। ਹੁਣ ਜਿਵੇਂ ਜਿਵੇਂ ਹੈ ਜਿਹੜਾ ਮਿਲਕ ਪਾਊਡਰ ਦੀ ਵਜ੍ਹਾ ਕਾਰਨ ਇਹਨੂੰ ਉਬਾਲ ਆਊਗਾ ਇਸ ਤਰੀਕੇ ਨਾਲ, ਉਦੋਂ ਆਪਾਂ ਇਹਦੇ ਵਿੱਚ ਹੈ ਜਿਹੜਾ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਫਲੇਵਰ ਦੇ ਲਈ। ਜੇ ਤੁਹਾਡੇ ਕੋਲੇ ਹੋਇਆ ਤੁਸੀਂ ਐਡ ਕਰ ਦਿਓ, ਇਲਾਇਚੀ ਨੂੰ ਕੁੱਟ ਕੇ ਪਾਊਡਰ ਬਣਾ ਲਿਓ ਜਾਂ ਬਾਜ਼ਾਰ ਵਾਲਾ ਵੀ ਐਡ ਕਰ ਸਕਦੇ ਹੋ।
ਇਹਦੇ ਵਿੱਚ ਜਿਹੜਾ ਆਪਾਂ ਦੁੱਧ ਐਡ ਕੀਤਾ, ਜਿਹੜੀ ਖੰਡ ਐਡ ਕੀਤੀ ਹੈ ਨਾ, ਉਹਦੀ ਵਜ੍ਹਾ ਕਾਰਨ ਬਿਲਕੁਲ ਇਸ ਤਰੀਕੇ ਨਾਲ ਲਿਕੁਇਡ ਬਣ ਕੇ ਤਿਆਰ ਹੋ ਜਾਊਗਾ। ਜਦੋਂ ਤੱਕ ਇਹ ਇਸ ਤਰੀਕੇ ਦਾ ਗਾੜਾ ਨਹੀਂ ਨਾ ਬਣ ਜਾਂਦਾ, ਜਿਵੇਂ ਆਪਾਂ ਕਾਸਟਰਡ ਵਾਲਾ ਮਿਲਕ ਬਣਾਉਣੇ ਹੁੰਦੇ ਆ ਉਸ ਤਰੀਕੇ ਦਾ ਨਹੀਂ ਬਣ ਜਾਂਦਾ, ਉਦੋਂ ਤੱਕ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਐਡ ਕਰਨੀ। ਜਦੋਂ ਇਸ ਤਰੀਕੇ ਨਾਲ ਬਣ ਗਿਆ, ਫਿਰ ਆਪਾਂ ਇਹਦੇ ਵਿੱਚ ਨਾਰੀਅਲ ਦੇ ਬਰਾਦੇ ਦੀ ਇੱਕ ਕੌਲੀ ਐਡ ਕਰਾਂਗੇ। ਯਾਨੀ ਕਿ ਇੱਕ ਗਲਾਸ ਆਪਾਂ ਮਿਲਕ ਪਾਊਡਰ ਦਾ ਲਿੱਤਾ ਸੀ ਨਾ, ਜਿੰਨਾ ਮਿਲਕ ਪਾਊਡਰ ਉਨਾ ਹੀ ਨਾਰੀਅਲ ਦਾ ਬਰਾਦਾ। ਜੇ ਤੁਹਾਡੇ ਕੋਲੇ ਸੁੱਕਾ ਬਰਾਦਾ ਨਾ ਹੋਇਆ, ਫਿਰ ਤੁਸੀਂ ਇਹ ਜਿਹੜਾ ਕੱਦੂਕਸ਼ ਕਰਕੇ ਵੀ ਨਾਰੀਅਲ ਐਡ ਕਰ ਸਕਦੇ ਹੋ। ਤੇ ਹੁਣ ਜੀ ਇਹਨੂੰ ਉਦੋਂ ਤੱਕ ਪਕਾਉਣਾ ਆਪਾਂ ਵੀ ਜਦੋਂ ਤੱਕ ਇਹ ਗਾੜਾ ਨਹੀਂ ਹੋ ਜਾਂਦਾ ਬਿਲਕੁਲ ਇਸ ਤਰੀਕੇ ਨਾਲ। ਹਲਕੀ ਜਿਹੀ ਅੱਗ ਤੇ ਖੁਰਚਣੇ ਨੂੰ ਹਿਲਾਉਂਦੇ ਹੋਏ ਨਾ ਆਪਾਂ ਸਾਰੀਆਂ ਚੀਜ਼ਾਂ ਨੂੰ ਪਕਾਈ ਜਾਣਾ, ਕਿਉਂਕਿ ਜੇ ਫਲੇਮ ਆਪਾਂ ਫੁੱਲ ਕਰ ਦਿਆਂਗੇ, ਅੱਗ ਫੁੱਲ ਕਰ ਦਿਆਂਗੇ, ਫਿਰ ਸਾਰੀਆਂ ਚੀਜ਼ਾਂ ਦਾ ਟੇਸਟ ਖਰਾਬ ਹੋ ਜੂ, ਕਿਉਂਕਿ ਉਹ ਜਲ ਜਾਣਗੀਆਂ, ਬਰਫੀ ਦੇ ਵਿੱਚ ਉਹ ਟੇਸਟ ਨਹੀਂ ਆਉਣਾ ਜਿਹੜਾ ਟੇਸਟ ਆਉਣਾ ਚਾਹੀਦਾ। ਇਸ ਕਰਕੇ ਇਹ ਜਿਹੜਾ ਥੋੜ੍ਹੀ ਜਿਹੀ ਜਲਦਬਾਜ਼ੀ ਨਾ ਕਰਿਓ ਇਸ ਰੈਸਪੀ ਨੂੰ ਬਣਾਉਣ ਲੱਗੇ।
ਤੇ ਹੁਣ ਜੀ ਮੈਂ ਇਹਨੂੰ ਗਾੜਾ ਹੋਣ ਤੱਕ ਹੈ ਜਿਹੜਾ ਜ਼ਿਆਦਾ ਨਹੀਂ ਪਕਾਉਂਗੀ, ਕਿਉਂਕਿ ਜੇ ਤੁਸੀਂ ਇਹਨੂੰ ਜ਼ਿਆਦਾ ਗਾੜਾ ਕਰ ਲਓਗੇ ਫਿਰ ਤੁਸੀਂ ਇਹ ਜਿਹੜਾ ਇਹਨੂੰ ਜ਼ਿਆਦਾ ਦਿਨ ਮਤਲਬ ਨਰਮ ਨਹੀਂ ਰੱਖ ਸਕਦੇ ਬਰਫੀ ਨੂੰ, ਫਿਰ ਇਹ ਥੋੜ੍ਹੀ ਜਿਹੀ ਸਖਤ ਬਣ ਜੂ। ਹਾਂ, ਜੇ ਤੁਸੀਂ ਫਟਾਫਟ ਬਣਾ ਕੇ ਖਾਣੀ ਹੈ ਫਿਰ ਤੁਸੀਂ ਇਹਨੂੰ ਜ਼ਿਆਦਾ ਪਕਾ ਲਿਓ, ਥੋੜ੍ਹਾ ਜਿਹਾ ਟੈਕਸਚਰ ਹੈ ਜਿਹੜਾ ਜ਼ਿਆਦਾ ਗਾੜਾ ਕਰ ਲਿਓ। ਜੇ ਤੁਸੀਂ ਬਿਲਕੁਲ ਨਰਮ ਬਣਾ ਕੇ ਤਿਆਰ ਕਰਨੀ ਹੈ ਵੀ ਦੋ ਤਿੰਨ ਦਿਨ ਵਧੀਆ ਆਰਾਮ ਨਾਲ ਚੱਲ ਜੇ ਇਹ, ਤੁਸੀਂ ਸਟੋਰ ਕਰਕੇ ਰੱਖਣੀ ਹੈ, ਫਿਰ ਤੁਸੀਂ ਇਹਨੂੰ ਘੱਟ ਗਾੜਾ ਕਰਿਓ। ਤੇ ਇਸ ਤਰੀਕੇ ਨਾਲ ਬਿਲਕੁਲ ਇਹ ਬਣ ਕੇ ਹੋ ਗਈ ਜੀ ਤਿਆਰ। ਦੇਖੋ, ਆਪਾਂ ਇਹਨੂੰ ਜ਼ਿਆਦਾ ਗਾੜਾ ਨਹੀਂ ਰੱਖਿਆ ਤੇ ਬਹੁਤ ਵਧੀਆ ਜਿਹੜੀ ਇਹ 'ਚੋਂ ਖੁਸ਼ਬੂ ਆ ਰਹੀ ਹੈ ਤੇ ਆਪਣੀ ਬਰਫੀ ਬਣਾਉਣ ਦੇ ਲਈ ਇਹ ਬਿਲਕੁਲ ਤਿਆਰ ਹੋ ਗਈ ਹੈ।
ਤੇ ਹੁਣ ਜੀ ਪੈਨ ਨੂੰ ਆਪਾਂ ਥੱਲੇ ਉਤਾਰ ਲਾਂਗੇ। ਹੁਣ ਜੀ ਆਪਾਂ ਬਰਫੀ ਨੂੰ ਸੈੱਟ ਕਰਨ ਦੇ ਲਈ ਰੱਖਾਂਗੇ। ਉਹਦੇ ਲਈ ਆਪਾਂ ਨੂੰ ਕੋਈ ਵੀ ਪਲੇਟ ਜਾਂ ਥਾਲ ਚਾਹੀਦਾ। ਮੇਰੇ ਕੋਲ ਇਸ ਤਰੀਕੇ ਦੀ ਪਲੇਟ ਸੀਗੀ ਕਿਨਾਰੀਆਂ ਵਾਲੀ, ਤੇ ਇਹਨੂੰ ਨਾ ਆਪਾਂ ਘਿਓ ਜਾਂ ਤੇਲ ਨਾਲ ਗਰੀਸ ਕਰ ਲਾਂਗੇ। ਬਾਅਦ ਵਿੱਚ ਆਪਾਂ ਨੂੰ ਆਸਾਨੀ ਰਹੂਗੀ ਜਦੋਂ ਆਪਾਂ ਪੀਸ ਹੈ ਅਲੱਗ ਕਰਾਂਗੇ। ਹੁਣ ਆਪਾਂ ਇਸ ਤਰੀਕੇ ਨਾਲ ਜਿਹੜਾ ਵਾਈਟ ਮਿਕਸਚਰ ਹੈ ਇਹ ਇਹ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਸੈੱਟ ਕਰ ਦਿਆਂਗੇ ਚੰਗੇ ਤਰੀਕੇ ਨਾਲ ਕਿਨਾਰੀਆਂ ਤੇ। ਥੋੜ੍ਹਾ ਜਿਹਾ ਮੈਂ ਬਚਾ ਕੇ ਰੱਖ ਲਿਆ। ਇਹਦਾ ਚੌਥਾ ਹਿੱਸਾ ਜਿਹੜਾ ਮਿਕਸਚਰ ਹੈ ਉਹ ਮੈਂ ਸਾਈਡ ਤੇ ਰੱਖ ਲਿਆ। ਉਹਦੇ ਵਿੱਚ ਆਪਾਂ ਹੋਰ ਕਲਰ ਐਡ ਕਰਾਂਗੇ। ਕੋਈ ਵੀ ਤੁਹਾਡੇ ਕੋਲ ਕਲਰ ਹੋਇਆ ਨਾ, ਤੁਸੀਂ ਉਹ ਐਡ ਕਰ ਸਕਦੇ ਹੋ। ਹੁਣ ਇਹਨੂੰ ਚੰਗੇ ਤਰੀਕੇ ਨਾਲ ਸੈੱਟ ਕਰਤਾ, ਬਹੁਤ ਹੀ ਆਸਾਨ ਤਰੀਕੇ ਨਾਲ ਸੈੱਟ ਹੋ ਜੂ। ਜਿਹੜਾ ਇਹ ਮਿਕਸਚਰ ਰਹਿ ਗਿਆ, ਇਹਦੇ ਵਿੱਚ ਮੈਂ ਪਿੰਕ ਕਲਰ ਐਡ ਕਰੂੰਗੀ ਬਿਲਕੁਲ ਥੋੜ੍ਹਾ ਜਿਹਾ। ਤੁਹਾਡੇ ਕੋਲ ਯੈਲੋ, ਔਰੇਂਜ ਕੋਈ ਵੀ ਕਲਰ ਹੋਇਆ ਨਾ, ਤੁਸੀਂ ਉਹ ਐਡ ਕਰ ਸਕਦੇ ਹੋ। ਬਸ ਇਹਦੇ ਨਾਲ ਬਰਫੀ ਦੇਖਣ 'ਚ ਸੋਹਣੀ ਲੱਗੂਗੀ, ਬੱਚੇ ਆ ਜਿਹੜੇ ਫਿਰ ਉਹਨਾਂ ਨੂੰ ਵਧੀਆ ਲੱਗਦੀ ਹੈ ਘਰ ਦੀ ਬਣੀ ਹੋਈ ਚੀਜ਼, ਫਿਰ ਉਹ ਖਾ ਲੈਂਦੇ ਆ। ਨਹੀਂ ਤਾਂ ਉਹਨਾਂ ਨੂੰ ਬਾਜ਼ਾਰ ਵਾਲੀਆਂ ਬਰਫੀਆਂ ਜਾਂ ਬਾਜ਼ਾਰ ਵਾਲੀਆਂ ਮਠਿਆਈਆਂ ਹੀ ਚਾਹੀਦੀਆਂ ਹੁੰਦੀਆਂ। ਪਰ ਇਸ ਤਰੀਕੇ ਨਾਲ ਜੇਕਰ ਮਹਿਮਾਨ ਵੀ ਆਉਣਗੇ ਘਰੇ, ਤੁਸੀਂ ਉਹਨਾਂ ਨੂੰ ਵੀ ਸਰਵ ਕਰੋਗੇ ਨਾ ਦੋ ਤਰੀਕਿਆਂ ਦੀ, ਇਸ ਤਰੀਕੇ ਦੀ, ਯਾਨੀ ਕਿ ਦੋ ਕਲਰਾਂ ਦੀ ਬਰਫੀ ਬਣਾ ਕੇ, ਤਾਂ ਬਹੁਤ ਵਧੀਆ ਲੱਗੂਗੀ ਉਹਨਾਂ ਨੂੰ ਵੀ। ਸੋ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਫੈਲਾਉਂਦੇ ਹੋਏ ਨਾ ਉੱਪਰ ਤੇ ਇਹਨੂੰ ਵੀ ਸੈੱਟ ਕਰ ਦਿਆਂਗੇ। ਵਧੀਆ ਇਹਦੀ ਸੈਕਿੰਡ ਲੇਅਰ ਇਸ ਤਰੀਕੇ ਨਾਲ ਬਣਾ ਦਿਆਂਗੇ। ਹੁਣ ਆਪਾਂ ਇਹਨੂੰ ਸੈੱਟ ਕਰਤਾ ਜੀ। ਤੇ ਹੁਣ ਇਹਦੇ ਤੇ ਆਪਾਂ ਚਾਂਦੀ ਦਾ ਵਰਕ ਵੀ ਹੈ ਜਿਹੜਾ ਲਾ ਸਕਦੇ ਹਾਂ ਜੇ ਤੁਹਾਡੇ ਕੋਲੇ ਹੋਇਆ। ਮੇਰੇ ਕੋਲੇ ਪਿਸਤੇ ਸੀਗੇ ਤੇ ਮੈਂ ਪਿਸਤਿਆਂ ਦੀ ਮਦਦ ਨਾਲ ਇਹਨੂੰ ਇਸ ਤਰੀਕੇ ਨਾਲ ਗਾਰਨਿਸ਼ ਕਰ ਦੂੰਗੀ ਬਰੀਕ ਕੱਟ ਕੇ। ਤੁਹਾਡੇ ਕੋਲੇ ਕੋਈ ਵੀ ਡਰਾਈ ਫਰੂਟ ਹੋਏ ਜਾਂ ਫਿਰ ਨਾਰੀਅਲ ਨੂੰ ਕੱਦੂਕਸ਼ ਕਰਕੇ ਵੀ ਤੁਸੀਂ ਐਡ ਕਰ ਸਕਦੇ ਹੋ।
ਤੇ ਇਸ ਤਰੀਕੇ ਨਾਲ ਆਪਾਂ ਇਸ ਦੇ ਉੱਪਰ ਲਗਾ ਕੇ ਹਲਕਾ ਜਿਹਾ ਪ੍ਰੈਸ ਕਰ ਦਿਆਂਗੇ ਵੀ ਸੈੱਟ ਹੋ ਜਾਣ। ਹੁਣ ਡੇਢ ਤੋਂ ਦੋ ਘੰਟੇ ਆਪਾਂ ਇਹਨੂੰ ਸੈੱਟ ਹੋਣ ਦੇ ਲਈ ਰੱਖ ਦਿਆਂਗੇ। ਤੁਸੀਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ ਜਾਂ ਐਵੇਂ ਵੀ ਰੱਖ ਸਕਦੇ ਹੋ ਕਿਚਨ ਦੇ ਵਿੱਚ। ਹੁਣ ਇਹ ਸੈੱਟ ਹੋ ਗਈ ਹੈ ਜੀ ਬਿਲਕੁਲ ਇਸ ਤਰੀਕੇ ਨਾਲ ਵੀ ਯਾਨੀ ਕਿ ਇਹਦੇ ਪੀਸ ਹੈ ਜਿਹੜੇ ਉਹ ਆਪਾਂ ਕੱਟ ਸਕਾਂਗੇ। ਕਿਸੇ ਵੀ ਤਿੱਖੀ ਕਰਦ ਦੀ ਮਦਦ ਨਾਲ ਆਪਾਂ ਇਸ ਤਰੀਕੇ ਨਾਲ, ਜਿਸ ਤਰੀਕੇ ਵੀ ਤੁਸੀਂ ਪੀਸ ਕੱਟਣੇ ਹੋਏ, ਵੈਸੇ ਮੈਂ ਤਾਂ ਚੌਰਸ ਕੱਟੂੰਗੀ, ਤੁਸੀਂ ਸਕੁਅਰ ਕੱਟਣੇ ਹੋਏ ਯਾਨੀ ਕਿ ਚੌਰਸ ਕੱਟਣੇ ਹੋਏ ਚੌਰਸ ਕੱਟ ਸਕਦੇ ਹੋ, ਜਾਂ ਫਿਰ ਤੁਸੀਂ ਜਿਵੇਂ ਕਾਜੂ ਕਤਲੀ ਹੁੰਦੀ ਹੈ ਯਾਨੀ ਕਿ ਟਰਾਈਐਂਗਲ, ਉਸ ਤਰੀਕੇ ਦੇ ਪੀਸ ਕੱਟ ਸਕਦੇ ਹੋ। ਛੋਟੇ ਵੱਡੇ ਪੀਸ ਜਿਸ ਤਰੀਕੇ ਦੇ ਵੀ ਤੁਸੀਂ ਕੱਟਣੇ ਹੋਏ ਨਾ, ਉਸ ਤਰੀਕੇ ਦੇ ਪੀਸ ਹੈ ਜਿਹੜੇ ਕੱਟ ਕੇ ਤਿਆਰ ਕਰ ਸਕਦੇ ਹੋ।
ਤੇ ਬਾਜ਼ਾਰ ਦੇ ਵਿੱਚ ਮਹਿੰਗੇ ਭਾਅ ਦੀ ਮਿਲਣ ਵਾਲੀ ਬਰਫੀ ਆਪਾਂ ਝਟਪਟ ਘਰ ਦੇ ਵਿੱਚ ਤਿਆਰ ਕਰ ਲਈ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਸਸਤੇ ਮੁੱਲ 'ਚ ਆਪਾਂ ਟੇਸਟੀ ਜੀ ਬਿਲਕੁਲ ਨਰਮ ਬਰਫੀ ਬਣਾ ਲਾਂਗੇ। ਤੁਸੀਂ ਵੀ ਇਸ ਰੈਸਪੀ ਨੂੰ ਦੇਖ ਕੇ ਜ਼ਰੂਰ ਇਹ ਬਰਫੀ ਦੀ ਰੈਸਪੀ ਘਰੇ ਟਰਾਈ ਕਰਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਇਹ ਬਰਫੀ ਬਣਾਈ ਤਾਂ ਕਿਵੇਂ ਬਣੀ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।